ਰੋਮੀਓ ਨੂੰ ਦੇਖਣ ਵਾਲਿਆਂ ਦੀਆਂ ਲੱਗੀਆਂ ਲਾਈਨਾਂ ਸ੍ਰੀ ਗੰਗਾਨਗਰ ਮੇਲੇ ਤੇ।
ਜ਼ਿੰਦਗੀ ਦੇ ਸਮਝ ਹੀ ਨਾ ਕਦੇ ਹੋਊਗੀ।
ਰੋਮੀਓ ਘੋੜਾ DSS ਰੂਹ ਸ਼ਾਹ ਸਟੱਡ ਫਾਰਮ ਦਾ ਸ੍ਰੀ ਗੰਗਾਨਗਰ ਮੇਲੇ ਤੇ ਆਇਆ ਅੱਜ। ਰੋਮੀਓ ਘੋੜਾ DSS ਰੂਹ ਸ਼ਾਹ ਸਟੱਡ ਫਾਰਮ ਦਾ ਅੱਜ ਗੰਗਾਨਗਰ ਮੇਲੇ ਤੇ ਆਇਆ ਹੋਇਆ ਹੈ। ਰੋਮੀਓ ਘੋੜਾ DSS ਰੂਹ ਸ਼ਾਹ ਸਟੱਡ ਫਾਰਮ ਦਾ।